ਆਪਣੇ ਇੱਥੇ ਟੀ ਪਾਰ ਟੋਰਾਂਟੋ ਏਅਰਪੋਰਟ ਦੇ ਉੱਤੇ, ਟੋਰਾਂਟੋ ਪੀਅਰਸਨ ਏਅਰਪੋਰਟ ਦੇ ਉੱਤੇ ਟੈਕਸੀ ਡਰਾਈਵਰਸ ਨੇ ਤੇ ਨਾਲ ਕੁਝ ਉਹਨਾਂ ਦੇ ਹੋਰ ਸਾਥੀਆਂ ਨੇ ਰਲ ਕੇ ਇੱਕ ਰਨਰਸ ਕਲੱਬ ਬਣਾਈ ਹੋਈ ਹੈ ਔਰ ਇਹਦੇ ਚ ਜ਼ਿਆਦਾਤਰ ਜਿਹੜੇ ਮਿਡਲ ਏਜ ਪਲੱਸ ਲੋਕ ਨੇ, ਉਹ ਇਸ ਕਲੱਬ ਦੇ ਵਿੱਚ ਸ਼ਮੂਲੀਅਤ ਕਰਦੇ ਨੇ। ਮੈਰਾਥਨ ਦੇ ਵਿੱਚ ਪਾਰਟਿਸਿਪੇਟ ਕਰਨਾ, ਸੀਐਨ ਟਾਵਰ ਦੀ ਸਟੇਅਰ ਕਲਾਈਮ ਦੇ ਵਿੱਚ ਪਾਰਟਿਸਿਪੇਟ ਕਰਨਾ, ਵਾਕ ਵਾਕਾਥੌਨ ਦੇ ਵਿੱਚ ਪਾਰਟਿਸਿਪੇਟ ਕਰਨਾ, ਇਹ ਇਹਨਾਂ ਦੀਆਂ ਜ਼ਿਆਦਾਤਰ ਐਕਟੀਵਿਟੀਜ਼ ਨੇ। ਆਪਣੇ ਆਪ ਨੂੰ ਹੈਲਦੀ ਰੱਖਣਾ, ਵਾਕ, ਜੋਗਿੰਗ, ਰਨਿੰਗ, ਇਹ ਸਾਰੇ ਪਾਸੇ ਤੇ ਇਹ ਇਹ ਫੋਕਸ ਦਿੰਦੇ ਨੇ, ਫੋਕਸ ਰੱਖਦੇ ਨੇ। ਜ਼ਿਆਦਾਤਰ ਇਹਨਾਂ ਦਾ ਫੋਕਸ, ਇਹਨਾਂ ਦਾ ਮਕਸਦ ਆ ਜਿਹੜਾ ਸਾਰੀਆਂ ਆਪਣੇ ਰਨਿੰਗਸ ਦਾ, ਜੋਗਿੰਗ ਦਾ, ਵਾਕਿੰਗ ਦਾ, ਆਪਣੇ ਆਪ ਨੂੰ ਹੈਲਦੀ ਰੱਖਣ ਦਾ ਹੈ। ਸੋ ਟੈਕਸੀ ਚਾਲਕ ਨੇ ਜਿੰਨੇ ਆਪਣੇ ਭੈਣ ਭਰਾ ਜਾਂ ਟਰੱਕ ਡਰਾਈਵਰ ਨੇ ਜਿੰਨੇ ਆਪਣੇ ਭੈਣ ਭਰਾ, ਉਹਨਾਂ ਦਾ ਜਿਹੜਾ ਕਿੱਤਾ ਉਹ ਜ਼ਿਆਦਾਤਰ ਬੈਠ ਕੇ, ਦਫ਼ਤਰ ਵਾਲਾ ਕਿੱਤਾ ਬੈਠ ਕੇ ਕਰਨ ਵਾਲਾ ਥੋੜਾ ਹੋਰ ਹੈ, ਟੈਕਸੀ ਤੇ ਟਰੱਕ ਵਾਲਾ ਥੋੜਾ ਹੋਰ ਹੈ। ਦਫ਼ਤਰ 'ਚ ਬੈਠਾ ਬੰਦਾ ਥੋੜਾ ਬਹੁਤਾ ਉੱਠ ਕੇ ਤੁਰ ਫਿਰ ਵੀ ਲੈਂਦਾ, ਪਰ ਜਿਹੜਾ ਟਰੱਕ ਚਲਾਉਂਦਾ ਇੱਕ ਵਾਰੀ ਬਹਿ ਗਿਆ ਤੇ ਫਿਰ ਅੱਠ ਘੰਟੇ, ਚਾਰ ਘੰਟੇ ਮੰਨ ਲਓ ਤੁਸੀਂ ਟਰੱਕ ਦੇ ਵਿੱਚ ਹੀ ਹੋ। ਤੇ ਸੇਮ ਥਿੰਗ ਟੈਕਸੀ ਡਰਾਈਵਰਸ ਨੇ ਜਿਹੜੇ, ਉਹਨਾਂ ਦਾ ਵੀ ਇਸ ਤਰ੍ਹਾਂ ਦੇ ਹੀ ਜਿਹੜਾ ਰੋਜ਼ਮਰਾ ਦਾ ਜੀਵਨ ਹੁੰਦਾ ਹੈ। ਸੋ ਇਹ ਸਾਰੇ ਕਾਸੇ ਚੋਂ ਵਿਚਰਦੇ ਹੋਏ ਆ ਇੱਕ ਸ਼ਖਸ ਹਰਜੀਤ ਸਿੰਘ, ਜਿਨ੍ਹਾਂ ਦੀ ਉਮਰ ਲਗਭਗ ਇਸ ਸਮੇਂ ਚੌਂਹਠ ਸਾਲ ਦੇ ਕਰੀਬ ਹੈ, ਤੇ ਉਸ ਦਾ ਆਇਰਨ ਮੈਨ ਤੱਕ ਪਹੁੰਚਣਾ ਇਹ ਇੱਕ ਵੱਡੀ ਕਮਾਲ ਦੀ ਗੱਲ ਹੈ ਔਰ ਬੜਾ ਇੰਟਰਸਟਿੰਗ ਕਿ ਕਿਸ ਤਰ੍ਹਾਂ ਉਹਨਾਂ ਨੇ ਇਹ ਆਪਣੇ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰਨਾ, ਸਪੋਰਟਸ ਪਾਰਟਿਸਿਪੇਟ ਕਰਨ ਤੋਂ ਬਾਅਦ ਫਿਰ ਇਸ ਇਸ ਉਮਰ ਦੇ ਵਿੱਚ ਆ ਕੇ ਇਹ ਮਕਾਮ ਹਾਸਲ ਕਰਨਾ। ਸੋ ਆਇਰਨ ਮੈਨ ਦਾ ਮੁਕਾਬਲਾ ਕੰਪਲੀਟ ਕਰਕੇ ਹਰਜੀਤ ਸਿੰਘ ਜੀ ਵਾਪਸ ਆਏ ਨੇ। ਟੀ ਕਲੱਬ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਤੇ ਪਹਿਲਾਂ ਤਾਂ ਥੋੜਾ ਜਿਹਾ ਮੈਨੂੰ ਆਇਰਨ ਮੈਨ ਦਾ ਜਿਹੜਾ ਮੁਕਾਬਲਾ ਉਹਦੇ ਬਾਰੇ ਤੁਸੀਂ ਦੱਸੋ, ਫਿਰ ਆਪਾਂ ਹਰਜੀਤ ਸਿੰਘ ਨੂੰ ਜੀ ਆਇਆਂ ਆਖਦੇ ਹਾਂ।
ਬਿਲਕੁਲ ਜਗਦੀਸ਼ ਜੀ, ਵਨ ਆਫ the hardest ਜਿਹੜੀ ਤੁਸੀਂ ਕਹਿ ਸਕਦੇ ਹੋ ਕਿ ਰੇਸਿਸ ਕਹਿ ਲਓ, it's actually ਇਹ ਮਿਕਸਚਰ ਹੁੰਦਾ ਜਗਦੀਸ਼ ਜੀ, ਇਹਦੇ ਵਿੱਚ ਸਵਿਮਿੰਗ ਵੀ ਹੁੰਦੀ ਹੈ, ਇਹਦੇ ਵਿੱਚ ਬਾਈਸਾਈਕਲ ਵੀ ਹੁੰਦਾ ਤੇ ਇਹਦੇ ਵਿੱਚ ਐਕਚੁਅਲ ਰਨਿੰਗ ਵੀ ਹੁੰਦੀ ਹੈ। ਔਰ ਜਦੋਂ ਮੈਂ ਤੁਹਾਨੂੰ ਇਹ ਦੱਸਣਾ ਹੈ ਕਿ ਇਹਨਾਂ ਨੇ ਤਿੰਨ ਪੁਆਇੰਟ ਨੌਂ ਕਿਲੋਮੀਟਰ ਸਵਿਮ ਕਰਨਾ ਹੁੰਦਾ ਹੈ, ਇੱਕ ਸੌ ਅੱਸੀ ਪੁਆਇੰਟ ਦੋ ਕਿਲੋਮੀਟਰ ਬਾਈਸਾਈਕਲ ਕਰਨਾ ਹੁੰਦਾ ਹੈ ਤੇ ਬਤਾਲੀ ਪੁਆਇੰਟ ਦੋ ਕਿਲੋਮੀਟਰ ਦੀ ਜਿਹੜੀ ਹੈ ਜੀ ਉਹ ਰਨਿੰਗ ਹੁੰਦੀ ਹੈ ਔਰ ਡਿਫਰੈਂਟ ਡਿਫਰੈਂਟ ਕੰਡੀਸ਼ਨਸ ਦੇ ਵਿੱਚ ਹੁੰਦੀ ਹੈ। ਔਨ ਐਨ ਐਵਰੇਜ ਜਿਹੜੀ ਤੇਰਾਂ ਚੌਦਾਂ ਘੰਟੇ ਜਾਂ ਫਿਰ ਤੁਸੀਂ ਕਹਿ ਲਓ ਜੇਕਰ ਉਹ ਸਾਰੇ ਪ੍ਰੋਫੈਸ਼ਨਲ ਨਹੀਂ ਹੈਗੇ ਤਾਂ ਸੋਲਾਂ ਸਤਾਰਾਂ ਘੰਟੇ ਤੋਂ ਵੱਧ ਨਹੀਂ ਲੱਗਣੇ ਚਾਹੀਦੇ, ਬਟ ਨਾਰਮਲੀ ਜਿਹੜਾ ਐਵਰੇਜ ਟਾਈਮ ਹੈ ਇਕਤਾਲੀ ਹਜ਼ਾਰ finishes based on twenty five different races ਦੇ ਵਿੱਚ ਜਿਹੜੇ ਲੋਕਾਂ ਨੇ ਫਿਨਿਸ਼ ਕੀਤਾ ਉਹ ਚੌਦਾਂ ਪੰਦਰਾਂ ਘੰਟੇ ਦਾ ਜਿਹੜਾ ਟਾਈਮ ਹੈ ਜੀ ਉਹ ਗਿਣਿਆ ਜਾਂਦਾ ਹੈ। ਤੇ ਜਿਹੜੇ ਪ੍ਰੋਫੈਸ਼ਨਲ ਟਰਾਈ ਐਥਲੀਟਸ ਨੇ, ਉਹਨਾਂ ਦਾ ਜਿਹੜਾ ਹੈਗਾ ਜੀ ਉਹ ਤਕਰੀਬਨ ਅੱਠ ਤੋਂ ਨੌਂ ਘੰਟੇ ਦੇ ਵਿੱਚ ਉਹ ਜਿਹੜੀ ਹੈ ਜੀ ਉਹ ਫਿਨਿਸ਼ ਕਰ ਲੈਂਦੇ ਨੇ। ਤੇ ਨੈਕਸਟ ਜਿਹੜੀ ਆਪਣੇ ਇੱਥੇ ਰੇਸ ਹੋਣੀ ਹੈ, ਉਹ ਆਟਵਾ ਦੇ ਵਿੱਚ ਹੋਣੀ ਹੈ, ਟਵੰਟੀ ਟਵੰਟੀ ਫਾਈਵ ਦੇ ਵਿੱਚ ਹੋਣੀ ਹੈ। ਸੋ ਇਹ ਬਹੁਤ ਹੀ ਜ਼ਿਆਦਾ ਤੁਸੀਂ ਜਿਸ ਤਰ੍ਹਾਂ ਮੈਂ ਤੁਹਾਨੂੰ ਡਿਸਟੈਂਸਸ ਦੱਸੇ ਨੇ, ਉਹ ਤੋਂ ਹੀ ਪਤਾ ਲੱਗ ਜਾਂਦਾ। ਆਪਾਂ ਇੱਥੇ ਜੇ ਇੱਕ ਕਿਲੋਮੀਟਰ ਭੱਜ ਲਈਏ ਤਾਂ ਸਾਹੋ ਸਾਹ ਹੋ ਜਾਈਦਾ। ਸੋ ਤਿੰਨ ਪੁਆਇੰਟ ਨੌਂ ਕਿਲੋਮੀਟਰ ਸਵਿਮ, ਇੱਕ ਸੌ ਅੱਸੀ ਕਿਲੋਮੀਟਰ ਬਾਈਸਾਈਕਲ ਤੇ ਬਿਆਲੀ ਕਿਲੋਮੀਟਰ ਦਾ ਇਹ ਰਨ, ਹੀਟ, ਡੀਹਾਈਡਰੇਸ਼ਨ, ਫਟੀਗ, ਤੁਹਾਡੇ ਮਸਲਸ, ਤੁਹਾਡੇ ਟਿਸ਼ੂਜ਼ ਟੀਅਰ ਹੋ ਜਾਂਦੇ ਨੇ। ਸੋ ਇਹ ਬਹੁਤ ਤਕੜਾ ਇਸ ਦੇ ਵਿੱਚ ਸੰਘਰਸ਼ ਕਰਨਾ ਪੈਂਦਾ। ਇੱਥੋਂ ਤੱਕ ਪਹੁੰਚਣਾ ਹੀ ਬਹੁਤ ਵੱਡੀ ਗੱਲ ਹੈ ਤੇ ਫਿਰ ਉਸ ਨੂੰ ਫਿਨਿਸ਼ ਕਰਨਾ, ਤੇ ਉਹ ਵੀ ਜਿਸ ਤਰ੍ਹਾਂ ਤੁਸੀਂ ਵੀਰ ਜੀ ਹੁਣਾਂ ਦਾ ਏਜ ਵੀ ਦੱਸਿਆ, sixty, at the age of sixty-four, hats off to him ਹੈ ਜੀ ਪੂਰਾ ਪੂਰਾ। ਤੇ ਦੇਖਦੇ ਹਾਂ ਫਿਰ ਹੁਣ ਵੀਰ ਜੀ ਇਸ ਬਾਰੇ, ਆਪਣੇ ਸਫ਼ਰ ਬਾਰੇ ਕੀ ਦੱਸਦੇ ਨੇ, but it is not an easy task at all.
Harjit Singh ji, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਤੇ ਤੁਹਾਡੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ।
ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੋਵੇ ਕਿ ਤੁਸੀਂ ਇਹ ਆਇਰਨ ਮੈਨ ਦਾ ਮੁਕਾਬਲਾ ਇਸ ਵਾਰ ਆਪਣਾ ਕੰਪਲੀਟ ਕੀਤਾ ਹੈ ਤੇ ਆਇਰਨ ਮੈਨ ਦਾ ਖਿਤਾਬ ਜਿਹੜਾ ਇਹ ਹਾਸਲ ਕੀਤਾ, ਇਸ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੋਵੇ।
ਤੁਹਾਨੂੰ ਵੀ ਜੀ, ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ, ਹੁਣ ਤੁਸੀਂ ਸਾਨੂੰ ਥੋੜਾ ਜਿਹਾ ਪਹਿਲਾਂ ਮੁਕਾਬਲੇ ਬਾਰੇ, ਮੁਕਾਬਲੇ ਦੇ ਵਿੱਚ ਕੀ ਹੁੰਦਾ ਹੈ, ਉਹ ਗੁਰਪ੍ਰੀਤ ਪੋਬਾ ਨੇ ਥੋੜਾ ਜਿਹਾ ਦੱਸ ਦਿੱਤਾ, ਤੇ ਥੋੜਾ ਜਿਹਾ ਤੁਸੀਂ ਆਪਣੇ ਬਾਰੇ ਦੱਸੋ ਸਾਨੂੰ ਥੋੜਾ ਜਿਹਾ ਤੇ ਕਿਵੇਂ ਤੁਸੀਂ ਇਸ ਪਾਸੇ ਆਏ। ਵੈਸੇ ਜਿੰਨਾ ਪਹਿਲਾਂ ਮੈਂ ਦੱਸ ਦਿੰਦਾ ਥੋੜਾ ਜਿਹਾ, ਸ਼ਾਇਦ ਤੁਸੀਂ ਫਿਰ ਉਸ ਤੋਂ ਬਾਅਦ ਆਪਣਾ ਤਜਰਬਾ ਦੱਸਣਾ ਕਿ ਹਰਜੀਤ ਸਿੰਘ ਇਹ ਵੈਸੇ ਪਾਕਿਸਤਾਨ ਤੋਂ ਪਿੰਡ ਜੜਾਂਵਾਲਾ ਤੋਂ ਇੱਥੇ ਉੱਥੇ ਜਨਮੇ ਤੇ ਫਿਰ ਬੱਸੀ ਪਠਾਣਾ ਆ ਕੇ ਬਸੇ ਤੇ ਉਸ ਤੋਂ ਬਾਅਦ ਫਿਰ ਕੈਨੇਡਾ ਆ ਕੇ ਬਸੇ।
ਹਾਂਜੀ। ਨਹੀਂ, ਹੈਲੋ।
ਹਾਂਜੀ
ਹਾਂਜੀ, ਮੈਂ ਮੈਂ ਨਹੀਂ ਜੀ ਜਨਮਿਆ, ਮੈਂ ਬਸੀ ਪਠਾਣਾ ਜਨਮਿਆ, ਮੇਰੇ ਫੋਰ ਫਾਦਰ ਆਏ ਸੀ ਜੀ ਪਾਕਿਸਤਾਨ ਤੋਂ।
ਅੱਛਾ,
ਹਾਂਜੀ,
ਠੀਕ ਹੈ। ਫਿਰ ਮੁੜ ਕੇ ਤੁਹਾਡੇ ਫਾਦਰ ਸਾਹਿਬ ਉੱਥੋਂ ਆ ਕੇ, ਅੱਛਾ, ਤੁਹਾਡੇ ਫਾਦਰ ਸਾਹਿਬ ਉੱਥੋਂ ਆ ਕੇ ਬਸੇ ਸੀਗੇ ਤੇ ਤੁਸੀਂ ਆ ਕੇ ਫਿਰ ਬੱਸੀ ਪਠਾਣਾ, ਬੱਸੀ ਪਠਾਣਾ ਤੋਂ ਫਿਰ ਤੁਸੀਂ ਕੈਨੇਡਾ ਆ ਗਏ।
ਮੈਂ ਤਾਂ ਸੱਠ 'ਚ, ਮੇਰਾ ਤਾਂ ਸੱਠ 'ਚ ਜਨਮ ਹੋਇਆ। ਹਾਂਜੀ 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 ਹਾਂਜੀ
ਕੈਨੇਡਾ ਦੇ ਵਿੱਚ ਟੈਕਸੀ ਚਲਾਈ, ਟਰੱਕ ਚਲਾਈ, ਭਾਰ ਆ ਜਿਹੜਾ ਕਹਿੰਦੇ ਸਵਾ ਕੁਆਂਟਲ ਤੋਂ ਉੱਤੇ ਹੋ ਗਿਆ, ਫਿਰ ਜਿੰਮ ਲਾਇਆ, ਰੇਸ ਲਾਈ ਤੇ ਫਿਰ ਸਾਰਾ ਕੁਛ ਕੀਤਾ। ਸੋ ਇਹ ਸਾਰੇ ਸਫ਼ਰ ਨੂੰ ਤੁਸੀਂ ਹੁਣ ਆਪਣੇ ਸ਼ਬਦਾਂ ਵਿੱਚ ਐਕਸਪਲੇਨ ਕਰੋ।
ਹਾਂਜੀ ਹਾਂਜੀ ਜੀ ਜੀ ਮੈਂ ਇਹ ਮੁਕਾਬਲਾ ਸੈਕਰਾਮੈਂਟੋ 'ਚ ਹੋਇਆ ਸੀ ਜੀ ਪਿਛਲੇ ਸਤਾਈ ਤਰੀਕ ਨੂੰ, ਸਤਾਈ ਅਕਤੂਬਰ।
ਹੂੰ ਹੂੰ
ਹਾਂਜੀ, ਇਹਦੇ 'ਚ ਆਪਣੇ ਜਿਵੇਂ ਕਹਿੰਦੇ ਆ ਚਾਰ ਕਿਲੋਮੀਟਰ ਤਿੰਨ ਪੁਆਇੰਟ ਨੌਂ ਸਵਿਮਿੰਗ ਹੁੰਦੀ ਹੈ ਜੀ। ਸਭ ਤੋਂ ਪਹਿਲਾਂ ਸਵਿਮ ਹੁੰਦਾ, ਉਹ ਉਹਨੂੰ ਜੇ ਤੁਸੀਂ ਪਾਰ ਕਰ ਜਾਂਦੇ ਫਿਰ ਇੱਕ ਸੌ ਅੱਸੀ ਕਿਲੋਮੀਟਰ ਸਾਈਕਲ ਚਲਾਉਣਾ ਹੁੰਦਾ, ਫਿਰ ਉਸ ਤੋਂ ਬਾਅਦ ਬਿਆਲੀ ਕਿਲੋਮੀਟਰ ਰਨ ਹੁੰਦਾ।
ਹੂੰ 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 ਜੀ।
ਤੇ ਇਹ ਮੈਂ ਤਿੰਨੇ ਚੀਜ਼ਾਂ ਪੂਰੀਆਂ ਕਰ ਲਈਆਂ ਸੀ ਰਹਿੰਦੇ ਟਾਈਮ 'ਚ।
ਜੀ, ਇਹ ਤੁਹਾਡਾ ਪਹਿਲੀ ਵਾਰ ਪਾਰਟੀਸਪੇਸ਼ਨ ਕੀਤੀ ਸੀ ਇਸ ਮੁਕਾਬਲੇ ਜਾਂ ਇਸ ਤੋਂ ਪਹਿਲਾਂ ਵੀ ਤੁਸੀਂ ਪਾਰਟੀਸਪੇਟ ਕਰ ਚੁੱਕੇ ਹੋ ਇਸ ਮੁਕਾਬਲੇ 'ਚ?
ਮੈਂ ਪਿਛਲੇ ਸਾਲ ਜਗਦੀਸ਼ ਜੀ ਆਪਣਾ ਨਿਊਯਾਰਕ 'ਚ ਦਾ ਸ਼ਹਿਰ ਹੈ ਜਨੀਵਾ, ਉਹਦੇ 'ਚ ਹਾਫ ਆਇਰਨਮੈਨ ਕਰ ਕਰ ਲਈ ਸੀ ਤੇਈ 'ਚ ਪਿਛਲੇ ਸਾਲ।
ਹਾਂ ਹਾਂ ਅੱਛਾ।
ਤੇ ਇਹ ਮੇਰਾ ਪਹਿਲਾ ਹੀ ਸੀ ਫੁੱਲ ਵਾਲਾ, ਮੇਰਾ ਪਹਿਲੀ ਪਹਿਲੀ ਵਾਰ
ਸੋ ਪਹਿਲਾਂ ਤੁਸੀਂ ਹਾਫ ਆਇਰਨਮੈਨ ਦਾ ਖਿਤਾਬ ਪਿਛਲੇ ਸਾਲ ਹਾਸਲ ਕੀਤਾ ਤੇ ਹੁਣ ਫਿਰ ਫੁੱਲ ਆਇਰਨਮੈਨ ਦਾ ਖਿਤਾਬ ਇਸ ਵਾਰ। ਹਾਫ ਤੋਂ ਫੁੱਲ ਤੱਕ ਜਾਣ ਦੇ ਲਈ ਕਿੰਨੀ ਕੁ ਮਿਹਨਤ ਕਰਨੀ ਪਈ?
ਹਾਂਜੀ। ਮਿਹਨਤ ਤਾਂ ਤੁਹਾਨੂੰ ਪਤਾ ਹੈ ਜਗਦੀਸ਼ ਜੀ ਬਹੁਤ ਕਰਨੀ ਪੈਂਦੀ ਹੈ ਜੀ।
ਜੀ
ਇਹਦੇ ਲਈ ਵਿਦਆਊਟ ਮਿਹਨਤ ਤਾਂ ਇਹ ਹੈ, ਜੇ ਤਾਂ ਸੌ ਮੀਟਰ ਦੋ ਸੌ ਮੀਟਰ ਉਹਦਾ ਚਲੋ ਇੱਕ ਵਾਰੀ ਤੁਸੀਂ ਜ਼ੋਰ ਲਾ ਕੇ ਕਰ ਸਕਦੇ ਆ, ਇਹਦੇ ਲਈ ਤਾਂ ਪ੍ਰੋਪਰ ਲੌਂਗ ਮਿਹਨਤ ਕਰਨੀ ਪੈਂਦੀ ਹੈ ਜੀ।
ਜੀ
ਤੇ ਜਿਹੜੀ ਮੈਂ ਵੀ ਫਿਰ ਮੈਂ ਹਾਫ ਮੈਰਨ ਆਇਰਨਮੈਨ ਲਾਉਣ ਤੋਂ ਬਾਅਦ ਹੀ ਇਹ ਸਟਾਰਟ ਮੈਂ ਛੱਡਿਆ ਨਹੀਂ ਸੀ, ਨਾਲ ਦੀ ਨਾਲ ਮੈਂ ਸ਼ੁਰੂ ਕਰ ਲਿਆ ਸੀ। ਮੇਰੇ ਮਨ 'ਚ ਸੀ ਮੈਂ ਫੁੱਲ ਵੀ ਕਰਨਾ ਹੈ,
ਹੂੰ ਹੂੰ
ਤੇ ਉਹਦੇ ਅਕੋਰਡਿੰਗ ਟੂ ਮੇਰੇ ਕੋਚ ਦੇ।
ਕਈ ਕੀ ਜ਼ਿਆਦਾਤਰ ਫਿਰ ਕਿੰਨਾ ਕੁ ਟਾਈਮ ਜਿਮ ਦੇ ਵਿੱਚ ਲਾਉਂਦੇ ਸੀ ਜਾਂ ਫਿਰ ਵਾਕ ਕਰਦੇ ਸੀ? ਏਡੀ ਲੰਮੀ ਸਵਿਮਿੰਗ ਜਿੱਥੇ ਚਾਰ ਕਿਲੋਮੀਟਰ ਦੇ ਕਰੀਬ ਟੋਟਲ ਸਵਿਮਿੰਗ ਹੋਵੇ, ਉਹਦੇ ਲਈ ਕੀ ਪੂਲ ਜਾਂ ਫਿਰ ਲੇਕ 'ਚ ਕਿਤੇ ਜਾਂਦੇ ਸੀ, ਕਿੱਥੇ ਜਾਂਦੇ ਸੀ ਉਹਦੇ ਲਈ?
ਨਹੀਂ, ਸਰਦੀਆਂ 'ਚ ਤਾਂ ਗਰੇਵਾਲ ਸਾਹਿਬ ਅਸੀਂ ਅੰਦਰ ਹੀ ਇਨਸਾਈਡ ਕਰਦੇ ਸੀ ਜੀ ਪੂਲ, ਤੇ ਗਰਮੀਆਂ 'ਚ ਫਿਰ ਇੱਕ ਲੇਕ ਹੈ ਇੱਥੇ ਚੌਵੀ ਤੇ ਤੇ ਆਪਣੇ ਹਾਈਵੇ ਦਸ ਤੇ ਕੈਲਡਨ 'ਚ, ਪ੍ਰਾਈਵੇਟ ਹੈ ਜੀ ਉਹ, ਉਹ ਤੁਹਾਨੂੰ ਪੇ ਕਰਨਾ ਪੈਂਦਾ ਉੱਥੇ, ਫਿਰ ਉਹ ਲੈਣੀ ਪੈਂਦੇ ਆ ਐਡਮਿਸ਼ਨ।
ਹਾਂ ਹਾਂ ਹੂੰ ਅੱਛਾ। ਹੂੰ ਹੂੰ ਹੂੰ
ਉਹ ਫਿਰ ਗਰਮੀਆਂ 'ਚ ਅਸੀਂ ਉੱਥੇ ਪ੍ਰੈਕਟਿਸ ਕਰਦੇ ਸੀ ਜੀ।
ਹੂੰ
ਹਾਂਜੀ, ਲਗਾਤਾਰ।
ਤੇ
ਤੇ ਬਾਕੀ ਸਾਈਕਲਿੰਗ ਦੀ ਤੇ ਆਪਣਾ ਰਨਿੰਗ ਦੀ, ਇਹ ਤਾਂ ਇੱਥੇ ਆਪਣੇ ਆਊਟਸਾਈਡ ਕਦੇ ਟ੍ਰੇਲ ਕਦੇ ਸੜਕ ਤੇ ਹੀ ਏਦਾਂ ਇਹ ਕਾਫੀ, ਕਿਉਂਕਿ ਮੈਂ ਏਅਰਪੋਰਟ ਤੇ ਚਲਾਉਣ ਕਾਰਨ ਸਾਡੇ ਕੋਲ ਇੱਕ ਦਿਨ ਹੁੰਦਾ, ਇੱਕ ਦਿਨ ਸਮਝੋ ਅਸੀਂ ਕੰਮ ਕਰਨਾ ਹੁੰਦਾ।
ਹੂੰ ਹੂੰ
ਪਰ ਪਿਛਲੇ ਛੇ ਮਹੀਨੇ ਤੋਂ ਤਾਂ ਮੈਂ ਬਿਲਕੁਲ ਕੰਮ ਤਾਂ ਛੱਡਣਾ ਹੀ ਪਿਆ, ਆਲਮੋਸਟ ਥੋੜ੍ਹਾ ਬਹੁਤਾ ਹੀ ਕਰਦੇ ਸੀ। ਫਿਰ ਇਸ ਕਰਕੇ ਘੰਟਿਆਂ ਬੱਧੀ ਤੁਹਾਨੂੰ ਪ੍ਰੈਕਟਿਸ ਕਈ ਵਾਰੀ ਹੁਣ ਜਦੋਂ ਖਾਸ ਕਰਕੇ ਲੰਬਾ ਵੀਕਐਂਡ ਤੇ ਤੁਹਾਨੂੰ ਅੱਠ ਅੱਠ ਘੰਟੇ ਲਗਾਤਾਰ ਸਾਈਕਲ ਚਲਾਉਣਾ ਪੈਂਦਾ ਸੀ ਜਾਂ ਚਾਰ ਚਾਰ ਪੰਜ ਪੰਜ ਘੰਟੇ ਲਗਾਤਾਰ ਭੱਜਣਾ ਪੈਂਦਾ ਸੀ।
ਹੂੰ ਹੂੰ
ਸੋ ਇਸ ਕਰਕੇ ਪ੍ਰੈਕਟਿਸ ਤਾਂ ਤੁਹਾਨੂੰ
ਇੱਥੇ ਕੋਈ ਆਪ ਆਪਣੇ ਕੋਲ ਟਰੈਕ ਹੈਗਾ ਜਿਹੜਾ ਸਾਰਾ ਕੋਰਸ ਕੰਪਲੀਟ ਕਰਨਾ ਹੋਵੇ, ਜਿਵੇਂ ਤੁਸੀਂ ਪਹਿਲਾਂ ਸਵਿਮਿੰਗ ਤੇ ਫਿਰ ਰਾਈਟ ਵੇ ਸਾਈਕਲਿੰਗ ਇੱਕ ਸੌ ਅੱਸੀ ਕਿਲੋਮੀਟਰ, ਫਿਰ ਬਿਆਲੀ ਘੰਟੇ ਦੀ ਦੌੜ, ਇੱਥੇ ਕੋਈ ਇੱਦਾਂ ਦਾ ਟਰੈਕ ਹੈਗਾ ਜਿੱਥੇ ਤੁਸੀਂ ਜਾ ਕੇ ਇੱਥੇ ਪੂਰਾ ਪਹਿਲਾਂ ਇੱਕ ਸੈੱਟ ਦੇ ਵਿੱਚ ਕੰਪਲੀਟ ਕੀਤਾ ਹੋਵੇ ਆਇਰਨਮੈਨ ਦਾ ਪੂਰਾ ਮੁਕਾਬਲਾ?
ਨਹੀਂ, ਇਸ ਤਰ੍ਹਾਂ ਦਾ ਟਰੈਕ ਕੋਈ ਨਹੀਂ ਜਗਦੀਸ਼ ਜੀ। ਉੱਦਾਂ ਹੀ ਅਸੀਂ ਆਪਣਾ ਜਿਵੇਂ ਹੁਣ ਰਨਿੰਗ ਹੈ, ਉਹ ਮੈਂ ਬਿਆਲੀ ਕਿਲੋਮੀਟਰ ਇੱਥੇ ਕਰ ਲੈਂਦਾ ਸੀ, ਪੈਂਤੀ ਚਾਲੀ ਬਿਆਲੀ, ਤੇ ਉਹ ਸਵਿਮ ਵੀ ਉੱਥੇ ਕਰ ਲੈਣੀ।
ਹੂੰ ਹੂੰ
ਫਿਰ ਅਸੀਂ ਕਈ ਵਾਰੀ ਦੋ ਚੀਜ਼ਾਂ ਵੀ ਕਰਨੀਆਂ ਪੈਂਦੀਆਂ ਸੀ, ਅੱਧੀਆਂ ਅੱਧੀਆਂ। ਇਸ ਤਰ੍ਹਾਂ ਦਾ ਇੱਕ ਟਰੈਕ ਕੋਈ ਹੈ ਨਹੀਂ ਵੀ ਜਿਹਦੇ 'ਚ ਤੁਸੀਂ ਕੰਪਲੀਟ ਕਰ ਸਕੋ।
ਹਾਂ ਠੀਕ ਠੀਕ ਠੀਕ। ਅੱਛਾ, ਤੁਹਾਨੂੰ ਫਿਰ ਨਾਲ ਤੁਹਾਡੇ ਟੀ ਪਾਰਕ ਕਲੱਬ ਦੇ ਮੈਂਬਰ ਤੁਹਾਡੇ ਨਾਲ ਇਸ ਦੇ ਵਿੱਚ ਸਹਾਈ ਹੁੰਦੇ ਸੀ ਜਾਂ ਕੋਈ ਕੋਚ ਹਾਇਰ ਕੀਤਾ ਸੀ ਜਾਂ ਪਰਿਵਾਰਕ ਮੈਂਬਰਾਂ ਵੱਲੋਂ ਪੂਰਾ ਉਤਸ਼ਾਹ ਸੀਗਾ?
ਇਹ ਤੁਹਾਨੂੰ ਆਊਟਸਾਈਡ ਕਰਨਾ ਪੈਂਦਾ। ਹਾਂਜੀ
ਇਸ ਬਾਰੇ ਵੀ ਦੱਸੋ ਥੋੜ੍ਹਾ ਜਿਹਾ।
ਹਾਂਜੀ, ਸਵਿਮਿੰਗ ਤਾਂ ਗਰੇਵਾਲ ਸਾਹਿਬ ਤੁਸੀਂ ਹੈਰਾਨ ਹੋਵੋਗੇ, ਕਿਉਂਕਿ ਰਨਿੰਗ ਦਾ ਤਾਂ ਮੇਰਾ ਹੈਗਾ ਸੀ ਪਹਿਲਾਂ ਤੋਂ, ਮੈਂ ਸ਼ੁਰੂ ਤੋਂ ਗੇਮ ਖੇਡਦਾ ਸੀ, ਹਾਕੀ, ਫੁੱਟਬਾਲ ਤੇ ਹੈਂਡਬਾਲ ਮੈਂ ਖੇਡਦਾ ਰਿਹਾ ਆਪਣੇ ਕਾਲਜ ਯੂਨੀਵਰਸਿਟੀ ਟਾਈਮ। ਪਰ ਸਵਿਮਿੰਗ ਤੇ ਸਾਈਕਲਿੰਗ ਤਾਂ ਮੈਂ ਬਿਲਕੁਲ, ਤੁਸੀਂ ਬਲੀਵ ਨਹੀਂ ਕਰਨਾ, ਮੈਂ ਆਫਟਰ ਸਿਕਸਟੀ ਵਨ ਤੋਂ ਹੀ ਸਮਝ ਲਓ ਸਵਿਮ ਤੇ ਸਾਈਕਲ ਸ਼ੁਰੂ ਕਰਿਆ, ਮੈਂ ਸਿੱਖਿਆ ਇੱਥੇ।
ਜਦੋਂ ਤੁਸੀਂ ਇਕਾਹਠ ਸਾਲ ਦੀ ਇਕਾਹਠ ਸਾਲ ਦੀ ਉਮਰ ਤੋਂ ਬਾਅਦ।
ਹਾਂ, ਇਕਾਹਠ ਸਾਲ ਤੋਂ ਬਾਅਦ, ਹਾਂਜੀ। ਹਾਂ, ਪਿਛਲੇ ਦੋ ਤਿੰਨ ਸਾਲਾਂ 'ਚ ਮੈਂ ਸਵਿਮਿੰਗ ਤੇ ਸਾਈਕਲਿੰਗ ਨੂੰ ਸ਼ੁਰੂ ਕਰਿਆ, ਉਹ ਤੋਂ ਪਹਿਲਾਂ ਬਿਲਕੁਲ ਮੈਨੂੰ ਏ ਬੀ ਸੀ ਵੀ ਨਹੀਂ ਸੀ ਪਤਾ ਇਹਦਾ।
ਜੀ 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 ਜੀ। ਸੋ ਇਹਦਾ ਮਤਲਬ ਤਿੰਨ ਸਾਲ ਦੀ ਮਿਹਨਤ ਦੇ ਵਿੱਚ ਹੀ ਤੁਸੀਂ ਇਹ ਆਇਰਨਮੈਨ ਦਾ ਖਿਤਾਬ ਹਾਸਲ ਕਰਨ 'ਚ ਕਾਮਯਾਬ ਹੋ ਗਏ। ਇਸ ਵਾਰ ਜਿਹੜਾ ਪੂਰਾ ਕਿੰਨੇ ਆਵਰਸ ਦੇ ਵਿੱਚ ਇਹ ਸਾਰਾ ਕੰਪਲੀਟ ਕੀਤਾ? ਕੀ ਤੁਹਾਡੀ ਟਾਈਮਿੰਗ ਸੀਗੀ ਸਵਿਮਿੰਗ ਦੇ ਲਈ, ਕੀ ਟਾਈਮਿੰਗ ਸੀਗੀ ਇੱਕ ਸੌ ਅੱਸੀ ਕਿਲੋਮੀਟਰ ਸਾਈਕਲਿੰਗ ਦੀ ਤੇ ਫਿਰ ਬਿਆਲੀ ਕਿਲੋਮੀਟਰ ਦੌੜ ਦੀ?
ਸਵਿਮਿੰਗ, ਹਾਂ, ਸਵਿਮਿੰਗ ਤਾਂ ਮੇਰੀ ਬਹੁਤ ਵਧੀਆ ਹੋ ਗਈ ਸੀ ਜੀ। ਸਵਿਮਿੰਗ ਮੇਰੀ ਇੱਕ ਘੰਟਾ ਬਾਰਾਂ ਮਿੰਟ 'ਚ ਹੋ ਗਈ ਸੀ ਜੀ।
ਹੂੰ ਹੂੰ ਜੀ।
ਤੇ ਸਾਈਕਲ ਦਾ ਮੈਨੂੰ ਕਾਫੀ ਜ਼ਿਆਦਾ ਟਾਈਮ ਲੱਗਿਆ, ਉਹਦਾ ਕਈ ਰੀਜ਼ਨ ਹੋ ਗਏ ਜੀ। ਤਾਂ ਹਵਾ ਬਹੁਤ ਹੋ ਗਈ ਸੀ ਜੀ ਉਲਟੀ ਮੈਨੂੰ, ਅੱਧਾ ਸਾਰਿਆਂ ਨੂੰ ਨਹੀਂ ਸੀ, ਮੈਨੂੰ ਇਕੱਲੇ ਨੂੰ ਨਹੀਂ ਸੀ ਵੈਸੇ।
ਹੂੰ ਹੂੰ
ਨੱਬੇ ਕਿਲੋਮੀਟਰ ਆਪੋਜ਼ਿਟ ਸਾਈਕਲ ਚਲਾਉਣਾ ਪਿਆ, ਨੱਬੇ ਕਿਲੋਮੀਟਰ ਠੀਕ ਸੀ।
ਹੂੰ
ਪਲੱਸ ਮੇਰੇ ਕੋਲ ਸਾਈਕਲ ਬਿਲਕੁਲ ਆਰਡੀਨਰੀ ਸੀ, ਇੱਕ ਆਮ ਸਾਈਕਲ ਜਿਹੜਾ ਕਿ ਦੂਜੇ ਮੁੰਡਿਆਂ ਕੋਲ ਬਹੁਤ ਵਧੀਆ ਸਾਈਕਲ ਅੱਜ ਕੱਲ੍ਹ ਉਹ ਸੀ।
ਹੂੰ
ਸੋ ਜਿਹਦੇ ਕਰਕੇ ਸਾਈਕਲ ਮੈਨੂੰ ਅੱਠ ਘੰਟੇ ਸਮਥਿੰਗ ਦਸ ਮਿੰਟ ਜਾਂ ਬਾਰਾਂ ਮਿੰਟ ਲੱਗ ਗਏ ਮੇਰੇ, ਉਹਦੇ ਤੇ ਮੇਰਾ ਕਾਫੀ ਜ਼ਿਆਦਾ ਟਾਈਮ ਲੱਗ ਗਿਆ।
ਹੂੰ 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 ਜੀ ਜੀ।
ਤੇ ਉਸ ਤੋਂ ਬਾਅਦ ਤਾਂ ਇੱਕ ਵਾਰੀ ਤਾਂ ਮੈਂ ਡਿਸਹਾਰਟਡ ਜਿਹਾ ਵੀ ਹੋ ਗਿਆ ਸੀ ਵੀ ਸ਼ਾਇਦ ਇਹ ਮੇਰੇ ਤੋਂ ਨਾ ਕੰਪਲੀਟ ਹੋਵੇ, ਪਰ ਫਿਰ ਆਪਣੇ ਆਪ ਤੋਂ ਹੀ ਜਿਵੇਂ ਸ਼ਕਤੀ ਮਿਲੀ ਵੀ ਤੂੰ ਦੋ ਤਾਂ ਕਰ ਲਈਆਂ ਤੇ ਦੇਖ ਟਰਾਈ ਕਰ।
ਹੂੰ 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 ਹੂੰ
ਫਿਰ ਮੈਂ
ਹੂੰ ਹੂੰ
ਦੌੜਨੇ 'ਚ ਮੇਰਾ ਮੇਰਾ ਖਿਆਲ ਛੇ ਘੰਟੇ ਸਮਥਿੰਗ ਟਾਈਮ ਸੀ ਇਹ ਟੋਟਲ ਮੇਰਾ।
ਜੀ। ਹੂੰ ਹੂੰ
ਇਹ ਮੈਨੂੰ ਸਤਾਰਾਂ ਘੰਟੇ ਦੇ ਵਿੱਚ ਵਿੱਚ ਕਰਨਾ ਪੈਂਦਾ ਹੁੰਦਾ ਤੇ ਮੇਰਾ ਸੋਲਾਂ ਸਮਥਿੰਗ 'ਚ ਹੋ ਗਿਆ ਸੀ ਕਲੀਅਰ ਜੀ।
ਹੂੰ ਹੂੰ ਸੋਲਾਂ ਘੰਟੇ ਲਗਾਤਾਰ ਸ਼ੁਰੂ ਹੋ ਕੇ ਤੇ ਤੁਸੀਂ ਇਹ ਸਾਰਾ ਕੁਝ ਕਰਦੇ ਰਹੇ, ਤੇ ਇਹਦੇ 'ਚ ਤੁਹਾਡਾ ਖਾਣ ਪੀਣ ਦਾ ਕੀ ਹੁੰਦਾ ਆ? ਕਿ ਤੁਸੀਂ ਇਹਦੀ ਬ੍ਰੇਕ ਲੈਂਦੇ ਹੋ ਜਾਂ ਫਿਰ ਉਹ ਕੱਟੀ ਜਾਂਦੀ ਹੈ ਬ੍ਰੇਕ, ਜਾਂ ਕੋਈ ਵਿੱਚ ਇਨਕਲੂਡਡ ਹੁੰਦਾ, ਚੱਲਦੇ ਚੱਲਦੇ ਖਾਣਾ ਪੀਣਾ ਹੁੰਦਾ?
ਹਾਂ, ਉਹ ਟਾਈਮ ਤੁਹਾਡਾ ਉਹ ਜੇ ਤੁਸੀਂ ਖੜਦੇ ਆ ਜਾਂ ਕੋਈ ਵਾਸ਼ਰੂਮ ਹੈ, ਉਹ ਸਾਰਾ ਕੁਝ ਟਾਈਮ ਤੁਹਾਡਾ ਇਨਕਲੂਡ ਹੁੰਦਾ, ਸਾਰਾ ਟੋਟਲ ਸਤਾਰਾਂ ਘੰਟਿਆਂ 'ਚ ਕਰਨਾ ਹੁੰਦਾ ਤੁਸੀਂ ਕੰਪਲੀਟ।
ਜੀ ਜੀ
ਤੇ ਖਾਣ ਪੀਣ ਦਾ ਤਾਂ ਕੋਈ ਪ੍ਰੋਬਲਮ ਨਹੀਂ, ਖਾਣ ਪੀਣ ਦਾ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਦੇ ਆਪਣਾ ਸਟਾਲ ਹੁੰਦੇ ਆ ਲੱਗੇ ਹੋਏ ਤੇ ਵਾਸ਼ਰੂਮ ਬਹੁਤ ਵੱਡੇ ਹਾਈ ਲੈਵਲ ਤੇ।
ਹੂੰ ਹੂੰ
ਇਹ ਡਬਲਿਊ ਟੀ ਸੀ ਇਹਦਾ ਇੱਕ ਕਾਰਪੋਰੇਸ਼ਨ ਹੈ, ਵਰਲਡ ਟ੍ਰਾਇਥਲਨ ਕਾਰਪੋਰੇਸ਼ਨ, ਉਹ ਕਰਵਾਉਂਦੀ ਹੈ ਇਹਨੂੰ ਜੀ।
ਹੂੰ ਹੂੰ
ਤੇ ਬਹੁਤ ਹਾਈ ਲੈਵਲ ਤੇ ਹੁੰਦਾ ਉਹਨਾਂ ਦਾ, ਕੋਈ ਉਹਦੇ 'ਚ ਜਿੰਨਾ ਕੋਰਸ ਹੁੰਦਾ ਉਹਦੇ 'ਚ ਕੋਈ ਐਂਟਰ ਨਹੀਂ ਕਰ ਸਕਦਾ ਤੇ ਖਾਣ ਪੀਣ ਦਾ ਸਾਰਾ ਇੰਤਜ਼ਾਮ ਹੁੰਦਾ, ਤੁਸੀਂ ਜਾਂਦੇ ਜਾਂਦੇ ਲੈ ਸਕਦੇ ਆ ਇਸ ਤਰ੍ਹਾਂ ਦੇ।
ਹਾਂ, ਠੀਕ ਹੈ।
ਹਾਂਜੀ।
ਗੁਰਪ੍ਰੀਤ ਜੀ, ਤੁਹਾਡੇ ਵੱਲੋਂ ਕੋਈ ਹਰਜੀਤ ਸਿੰਘ ਹੋਣਾ ਨਾਲ ਗੱਲਬਾਤ?
ਹਰਜੀਤ ਜੀ, ਇੱਕ ਵਾਰੀ ਫੇਰ ਤੋਂ ਤੁਹਾਨੂੰ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਜੀ, ਫਿਨਿਸ਼ ਕਰਕੇ ਆਏ ਹੋ ਤੁਸੀਂ ਪੂਰੇ ਦਾ ਪੂਰਾ। ਤੁਸੀਂ ਇਹ ਵੀ ਦੱਸਤਾ ਕਿ ਡਬਲਿਊ ਟੀ ਸੀ ਇਸ ਨੂੰ ਕਰਵਾਉਂਦੀ ਹੈ, ਜਿਹੜੀ ਕਿ ਵਰਲਡ ਟ੍ਰਾਇਐਥਲਨ ਕਾਰਪੋਰੇਸ਼ਨ ਹੈ। ਸੋ ਹੁਣ ਜਦੋਂ ਤੁਸੀਂ ਇਹ ਪਹਿਲਾਂ ਹਾਫ ਟ੍ਰਾਇਐਥਲਨ ਕੀਤੀ ਸੀ ਤੇ ਫਿਰ ਫੁੱਲ ਕੀਤੀ ਸੀ, ਜਿਹੜੀ ਡਿਫੀਕਲਟੀ ਆਫ ਕੋਰਸਸ ਹੁੰਦੀ ਆ ਉਹ ਵੀ ਫਿਰ ਡਿਫਰੈਂਟ ਹੋ ਜਾਂਦੀ ਹੈ ਕਿ ਕੋਈ ਟ੍ਰੇਲਸ ਜਾਂ ਰੋਡਸ ਤੇ ਜਾਂ ਫਲੈਟ ਰੋਡ ਤੇ ਭੱਜਣਾ ਹੁੰਦਾ ਜਾਂ ਟ੍ਰੇਲਸ ਦੀ ਡਿਫੀਕਲਟੀ ਲੈਵਲ ਵੀ ਇਨਕਰੀਜ਼ ਹੋ ਜਾਂਦਾ, ਤੇ ਜਿਹੜੀ ਆਟਵਾ ਦੇ ਵਿੱਚ ਨੈਕਸਟ ਈਅਰ ਹੋਣੀ ਆ ਵਰਸਸ ਫਰਜ਼ ਕਰ ਲਓ ਜਿਹੜੀ ਤੁਸੀਂ ਅਮਰੀਕਾ ਦੇ ਵਿੱਚ ਕਰਕੇ ਆਏ ਹੋ, ਕੀ ਇਹਨਾਂ ਕੋਰਸਸ ਦੇ ਵਿੱਚ ਜਾਂ ਜਿਹੜਾ ਸਵਿਮਿੰਗ ਦਾ ਜਿਹੜਾ ਪਾਣੀ ਹੁੰਦਾ ਉਹਦੇ ਵਿੱਚ ਹਾਰਡਸ਼ਿਪ ਜਾਂ ਉਹਦੇ ਜਿਹੜਾ ਫਲੋ ਲੈਵਲ ਹੁੰਦਾ ਉਹਨਾਂ ਵਿੱਚ ਵੀ ਫਿਰ ਫਰਕ ਹੁੰਦਾ? ਸੋ ਤੁਹਾਡੇ ਲਈ ਚੈਲੰਜਸ ਤੇ ਕਈ ਵਾਰੀ ਪ੍ਰੈਕਟਿਸ ਕਿਤੇ ਹੋਰ ਕੀਤੀ ਹੁੰਦੀ ਹੈ ਤੇ ਜਦੋਂ ਜਾ ਕੇ ਗੇਮ ਖੇਲਣੀ ਆ ਉਹ ਪਿੱਚ, ਜਿਵੇਂ ਸਾਨੂੰ ਤਾਂ ਕ੍ਰਿਕਟ ਦਾ ਪਤਾ ਜ਼ਿਆਦਾ ਵੀ ਪਿੱਚ ਚੇਂਜ ਹੋ ਗਈ ਭਾਈ, ਸਵਿਮਿੰਗ ਬਾਲ ਸਵਿੰਗ ਬਹੁਤ ਹੋ ਗਈ। ਸੋ ਇੱਥੇ ਤੁਹਾਨੂੰ ਕਿਹੜੀਆਂ ਡਿਫੀਕਲਟੀਜ਼ ਆਉਂਦੀਆਂ ਨੇ ਜਿਹਦੀ ਪ੍ਰੈਕਟਿਸ ਪਹਿਲਾਂ ਕਈ ਵਾਰੀ ਤੁਸੀਂ ਨਹੀਂ ਕਰ ਸਕਦੇ?
ਹਾਂਜੀ, ਇਹ ਤੁਹਾਡਾ ਬਹੁਤ ਵਧੀਆ ਕੁਐਸਚਨ ਹੈ ਜੀ, ਖਾਸ ਕਰਕੇ ਸਵਿਮ ਰਿਲੇਟਡ, ਕਿਉਂਕਿ ਅਸੀਂ ਪ੍ਰੈਕਟਿਸ ਕਰਦੇ ਹਾਂ ਇੱਥੇ ਜੀ, ਤੁਸੀਂ ਇਨਸਾਈਡ, ਜਦ ਤੱਕ ਤੁਸੀਂ ਆਊਟਸਾਈਡ ਨਹੀਂ ਪ੍ਰੈਕਟਿਸ ਕਰਦੇ ਤੁਹਾਨੂੰ ਫਿਰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ ਜੀ, ਕਿਉਂਕਿ ਪਾਣੀ ਦਾ ਕਰੰਟ ਬਹੁਤ ਜਿਹੜਾ ਡਿਫਰੈਂਟ ਹੈ, ਜਿਹੜਾ ਤੁਸੀਂ ਖੜੇ ਪਾਣੀ 'ਚ ਕਰਨੀ ਹੈ ਜਾਂ ਚੱਲਦੇ ਪਾਣੀ 'ਚ, ਉਹ ਟੋਟਲੀ ਡਿਫਰੈਂਟ ਸਵਿਮ ਹੋ ਜਾਂਦੀ ਹੈ ਜੀ ਉਹ। ਇਹ ਫਿਰ ਤੁਹਾਨੂੰ ਸਾਰੇ ਪਤਾ ਹੋਣਾ ਚਾਹੀਦਾ ਹੈ, ਇੱਕ ਵਾਰੀ ਪ੍ਰੈਕਟਿਸ 'ਚ ਤੁਹਾਨੂੰ ਸਾਰੀਆਂ ਚੀਜ਼ਾਂ ਕਰਨੀਆਂ ਪੈਂਦੀਆਂ ਇਹ। ਤੇ ਸੇਮ ਚੀਜ਼ ਸਾਈਕਲਿੰਗ ਦੀ ਹੈ, ਕਿਤੇ ਕਈ ਵਾਰੀ ਪਲੇਨ ਆ ਜਾਂਦਾ, ਕੋਈ ਕੋਰਸ ਪਲੇਨ ਹੈ, ਕਈ ਕੋਰਸ ਉੱਚੇ ਨੀਵੇਂ ਬਹੁਤ, ਫਿਰ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਤੁਹਾਨੂੰ ਪ੍ਰੈਕਟਿਸ ਕਰਨੀ ਪੈਂਦੀ ਹੈ ਤਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਕਿਉਂਕਿ ਕਈ ਵਾਰੀ ਤੁਸੀਂ ਹੁਣ ਹਾਫ ਆਇਰਨ ਮੈਨ ਦਾ ਤੇ ਡਬਲ ਇਹ ਫੁੱਲ ਦਾ ਤਾਂ ਬਿਲਕੁਲ ਟੋਟਲੀ ਬਹੁਤ ਜ਼ਿਆਦਾ ਡਿਫਰੈਂਸ ਹੈ। ਹਾਫ ਫੇਰ ਵੀ ਬਹੁਤ ਈਜ਼ੀ ਹੈ, ਪਰ ਆਹ ਜਿਹੜੀ ਡਬਲ ਹੈ, ਫੁੱਲ ਮੈਰਾਥਨ ਹੈ, ਫੁੱਲ ਆਇਰਨ ਮੈਨ ਹੈ, ਇਹਦੇ ਲਾਉਣ ਲਈ ਤੁਹਾਨੂੰ ਹੋਰ ਕੋਈ ਸੌਖਾ ਨਹੀਂ, ਇਹ ਪ੍ਰੈਕਟਿਸ ਬਹੁਤ ਜ਼ਰੂਰੀ ਹੈ, ਲੰਬਾ ਪ੍ਰੈਕਟਿਸ ਕਰਨੀ।
ਜੀ ਜੀ ਗੁਰਪ੍ਰੀਤ, ਕੋਈ ਹੋਰ ਗੱਲਬਾਤ? ਅੱਛਾ, ਮੈਨੂੰ ਇਹ ਦੱਸੋ ਆਪਣੇ ਹਰਜੀਤ ਸਿੰਘ ਜੀ ਕਿ ਹੋਰ ਵੀ ਪੰਜਾਬੀ ਇਸ ਦੇ ਵਿੱਚ ਸ਼ਾਮਲ ਹੋਣ ਲਈ ਜਾਂਦੇ ਨੇ ਕਿ ਕਿੰਨੇ ਪੰਜਾਬੀ ਆਪਣੇ ਇਸ ਮੁਕਾਬਲੇ 'ਚ ਸ਼ਾਮਲ ਹੁੰਦੇ ਨੇ?
ਹੈਲੋ, ਹਾਂਜੀ ਹਾਂਜੀ ਹਾਂ, ਕਾਫੀ ਮੇਰੇ ਨਾਲ ਵੀ ਅਸੀਂ ਚਾਰ ਜਣੇ ਗਏ ਸੀ ਜੀ, ਟੀਮ ਸੀ ਸਾਡੀ, ਤੇ ਇੱਕ ਆਪਣੇ ਜਗਰੂਪ ਸਿੰਘ ਬੱਲ ਸੀ ਤੇ ਨਾਲ ਇੱਕ ਮੁੰਡੇ ਸੀ ਆਪਣਾ ਪ੍ਰਭ ਹੇਅਰ, ਤੇ ਚੌਥਾ ਸੀ ਆਪਣਾ ਮਹਿਤਾਬ ਮਹਿਤਾਬ ਸਿੰਘ।
ਹਾਂਜੀ ਹਾਂਜੀ ਜੀ
ਪਰ ਉਹ ਮੇਥੋਂ ਬਹੁਤ ਕਾਫੀ ਉਹ ਯੰਗ ਏਜ ਦੇ ਸੀ ਤਿੰਨੇ ਹੀ,
ਜੀ ਹੂੰ
ਪੱਚੀਆਂ ਸਾਲਾਂ ਤੋਂ ਪੰਤਾਲੀ ਸਾਲ ਦੇ ਵਿੱਚ, ਪੰਤਾਲੀ ਛਿਆਲੀ ਸਾਲ।
ਉਹਨਾਂ ਨੇ ਵੀ ਕੰਪਲੀਟ ਕੀਤੀ ਹੈ ਇਹ ਮੁਕਾਬਲਾ, ਉਹਨਾਂ ਨੇ ਵੀ ਕੰਪਲੀਟ ਕੀਤਾ
ਹਾਂਜੀ, ਉਹਨਾਂ ਨੇ ਵੀ ਕੰਪਲੀਟ ਕੀਤੀ ਹੈ ਜੀ।
ਜੀ। ਆਲਰਾਈਟ, ਸੋ ਅਗਲੇ ਸਾਲ ਫੇਰ ਤੁਹਾਡਾ ਜਿਹੜਾ ਹੈਗਾ ਇੱਛਾ ਕਿ ਅਗਲੇ ਸਾਲ ਵੀ ਪਾਰਟੀਸਪੇਟ ਕਰਨਾ,
ਹਾਂਜੀ
ਅਗਲੇ ਸਾਲ ਵੀ ਪਾਰਟੀਸਪੇਟ ਕਰਨ ਦੀ ਇੱਛਾ ਹੈਗੀ ਆ
ਹਾਂਜੀ ਹਾਂ, ਮੇਰੀ ਮੈਂ ਮੇਰੀ ਇੱਛਾ ਹੈ ਵੀ ਮੈਂ ਇਹਨੂੰ ਹੋਰ ਚੰਗੀ ਇੰਪਰੂਵ ਕਰਾਂ ਜੀ, ਟਾਈਮਿੰਗ ਆਪਣਾ ਮੈਂ ਵਧੀਆ ਸਾਈਕਲ ਕਰਕੇ ਮੈਂ ਇੰਪਰੂਵ।
ਜੀ? ਓਕੇ, ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ ਤੇ ਨਾਲ ਦੀ ਨਾਲ ਟੀ ਪਾਰ ਕਲੱਬ ਨੂੰ, ਜਿਨ੍ਹਾਂ ਦੇ ਨਾਲ ਰਲ ਕੇ ਤੁਹਾਨੂੰ ਇਹ ਸਾਰੀ ਹੌਸਲਾ ਅਫਜ਼ਾਈ ਮਿਲੀ। ਸੋ ਕਿਹੜੀ ਉਮਰ ਦੇ ਵਿੱਚ ਤੁਸੀਂ ਫਿਰ ਟਰੱਕ ਛੱਡ ਕੇ, ਭਾਰ ਕਹਿੰਦੇ ਤੁਹਾਡਾ ਸਵਾ ਕੁਆਂਟਲ ਹੋ ਗਿਆ ਸੀ, ਉਸ ਤੋਂ ਬਾਅਦ ਤੁਸੀਂ ਜਿਮ ਲਾਉਣਾ ਸ਼ੁਰੂ ਕੀਤਾ, ਕੰਮ ਸਾਰਾ ਛੱਡਿਆ ਵੀ ਸਿਹਤ ਜ਼ਰੂਰੀ ਹੈ, ਤੇ ਕੀ ਉਦੋਂ ਲੱਗਦਾ ਸੀਗਾ ਕਿ ਚੌਂਹਠ ਸਾਲ ਦੀ ਉਮਰ 'ਚ ਜਾ ਕੇ ਇਸ ਤਰ੍ਹਾਂ ਦਾ ਮੁਕਾਬਲਾ ਵੀ ਜਿੱਤ ਲਾਂਗੇ, ਜਦੋਂ ਜਦੋਂ ਤੁਰਨੋਂ ਸਵਾ ਕੁਆਂਟਲ ਦਾ ਬੰਦਾ ਤੁਰਨੋਂ ਹੀ ਔਖਾ ਹੋ ਜਾਂਦਾ?
ਹਾਂਜੀ ਹਾਂਜੀ, ਇਹ ਵੀ ਮੇਰੇ ਨਾਲ ਵੀ, ਮੈਂ ਵੀ ਜਦੋਂ ਤੁਰਨੋਂ ਟਰੱਕ ਚਲਾਉਣ ਕਰਕੇ ਨਾ ਮੇਰੇ ਏਦਾਂ ਹੋ ਗਿਆ ਸੀ ਜੀ, ਮੈਂ ਪਚਾਨਵੇਂ 'ਚ, ਉਸ ਤੋਂ ਬਾਅਦ ਫਿਰ ਮੈਂ ਟਰੱਕ ਛੱਡ ਕੇ ਫਿਰ ਮੈਂ ਏਅਰਪੋਰਟ ਤੇ ਆਇਆ ਪਚਾਨਵੇਂ 'ਚ, ਫਿਰ ਮੈਂ ਪਾਰਟ ਟਾਈਮ ਆ ਗਿਆ, ਉਸ ਤੋਂ ਬਾਅਦ ਫਿਰ ਮੈਂ ਫੁੱਲ ਟਾਈਮ, ਉਦੋਂ ਤੋਂ ਹੀ ਏਅਰਪੋਰਟ ਤੇ ਚਲਾਉਣਾ, ਉਦੋਂ ਤੋਂ ਹੀ ਫਿਰ ਮੈਂ ਜਿਮ ਜੁਆਇਨ ਕੀਤਾ, ਕਿਉਂਕਿ ਮੇਰੀ ਮੈਂ ਘਰੋਂ ਪਿੱਛੋਂ ਹੀ ਮੈਂ ਫੈਮਿਲੀ ਤੋਂ ਹੀ, ਮੈਂ ਸਪੋਰਟਸ ਰਿਲੇਟਡ ਫੈਮਿਲੀ ਸੀ ਜੀ ਸਾਡੀ, ਸਾਰੇ ਹੀ ਜੁਆਇੰਟ ਫੈਮਿਲੀ ਸੀ। ਇਸ ਕਰਕੇ ਮੈਂ ਉਸ ਚੀਜ਼ ਨੂੰ ਤਾਂ ਛੇ ਮਹੀਨੇ ਨੌ ਕੁ ਮਹੀਨੇ ਦੇ ਅੰਦਰ ਅੰਦਰ ਆਪਣੇ ਆਪ ਨੂੰ ਠੀਕ ਕਰ ਲਿਆ ਸੀ, ਤੇ ਉਸ ਤੋਂ ਬਾਅਦ ਫਿਰ ਮੈਂ ਇਸ ਪਾਸੇ ਆਇਆ, ਫਿਰ T P S T P R club ਨਾਲ ਜੁੜ ਗਏ ਅਸੀਂ, ਉਹਨੂੰ ਸ਼ੁਰੂ ਕਰ ਲਿਆ।
ਜੀ।
ਉਸ ਤੋਂ ਬਾਅਦ ਫਿਰ ਇਹ ਸਾਰਾ ਸਿਲਸਿਲਾ ਸ਼ੁਰੂ ਹੋ ਗਿਆ ਜੀ।
ਓਕੇ ਜੀ, ਹਰਜੀਤ ਸਿੰਘ ਜੀ, ਬਹੁਤ ਬਹੁਤ ਮਿਹਰਬਾਨੀ, thank you, ਤੇ ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ ਤੇ ਟੀ ਪਾਰ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ।
ਤੁਹਾਨੂੰ ਵੀ ਤੁਹਾਨੂੰ ਵੀ ਕਰਿਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you. Gurpreet ji, ਧੰਨਵਾਦ ਤੁਹਾਡਾ ਵੀ।
ਧੰਨਵਾਦ ਜਗਦੀਸ਼ ਜੀ, ਔਰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਵੀ ਹੈ ਜੀ ਇਹਨਾਂ ਨੂੰ, ਇਸ ਏਜ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੰਸਪਾਇਰ ਕੀਤਾ ਔਰ ਇੱਕ ਤਕੜੀ ਰੇਸ ਕਰਕੇ ਆਏ ਨੇ, ਤੇ ਉਮੀਦ ਹੈ ਨੈਕਸਟ ਈਅਰ ਜਿਹੜੀ ਹੈ ਟਾਈਮਿੰਗ ਵੀ ਇੰਪਰੂਵ ਹੋ ਜਾਏਗੀ ਤੇ ਹੋਰ ਵੀ ਇਹਨਾਂ ਦਾ ਜਿਹੜਾ ਸਟੈਮਿਨਾ ਜਿਹੜਾ ਉਹ ਵੀ ਇਨਕਰੀਜ਼ ਹੁੰਦਾ ਜਾਏਗਾ ਜਿਉਂ-ਜਿਉਂ ਇਹ ਪ੍ਰੈਕਟਿਸ ਆਪਣੀ ਅਪ ਕਰਦੇ ਜਾਣਗੇ।
ਕਮਾਲ ਦੀ ਤਾਂ ਗੱਲ ਇਹ ਹੈ ਕਿ ਸਵਿਮਿੰਗ ਹਜੇ ਕੁਝ ਹੀ ਸਮੇਂ ਤੋਂ ਸਿੱਖਣੀ, ਸੱਠ ਸਾਲ ਤੋਂ ਬਾਅਦ ਦੀ ਉਮਰ ਦੇ ਵਿੱਚ ਸਵਿਮਿੰਗ ਸਿੱਖਣੀ ਸ਼ੁਰੂ ਕੀਤੀ ਤੇ ਚਾਰ ਕਿਲੋਮੀਟਰ ਦੀ ਸਵਿਮ ਜਿਹੜੀ ਉਹ ਲਾ ਗਏ। ਹਜੇ ਆਪਾਂ ਆਪਾਂ ਅਜੇ ਕੋਈ ਬੁੱਢੇ ਨਹੀਂ ਹੋਏਗੇ। ਕਈ ਵਾਰ ਤੁਸੀਂ ਮੈਨੂੰ ਕਹਿ ਦਿੰਦੇ ਹੋ ਕਿ ਭਾਈ ਤੁਸੀਂ ਬੁੱਢੇ ਹੋ ਚੱਲੇ ਆ, ਮੈਨੂੰ ਤਾਂ ਸੰਧੂਰਾ ਬਰਾੜ ਵਾਲਾ ਸਾਥੀ ਚਾਹੀਦਾ ਆ ਜਿਹਨੇ ਥਾਪੀ ਦਿੱਤੀ ਤੇ ਵੀ ਚੱਲ ਵੀ ਭੱਜ ਗਰੇ ਵਾਲਾ ਉੱਠ ਕੇ ਤੇ ਹੈ।
ਤਾਂ ਆਪਾਂ ਨੂੰ ਤਾਂ ਇਹ ਚਾਹੀਦਾ ਜੀ, मंजिल उन्हीं को मिलती है जिनके सपनों में जान होती है, पंखों से कुछ नहीं होता, हौसलों से उड़ान होती है। ਹੌਸਲਾ ਦੇਣ ਵਾਲਾ ਚਾਹੀਦਾ ਜੀ ਕੋਈ।
All right, thank you Gurpreet, ਧੰਨਵਾਦ।